ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ ਦਾ ਕੀਤਾ ਐਲਾਨ। ਕਿਸ ਉਮੀਦਵਾਰ ਨੂੰ ਡੇਰਾ ਬਾਬਾ ਨਾਨਕ ਤੋਂ ਚੋਣ ਲੜਾਉਣ ਦੀ ਤਿਆਰੀ ਕਰ ਲਈ ਏ ਆਮ ਆਦਮੀ ਪਾਰਟੀ ਦੇ ਵੱਲੋਂ? ਜਿਵੇਂ ਪਹਿਲਾਂ ਹੀ ਆਪਣੇ ਇੰਚਾਰਜ ਤੇ ਸਹਿ ਇੰਚਾਰਜ ਲਾ ਦਿੱਤੇ ਗਏ ਨੇ, ਸੋ ਅੱਜ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਵੱਲੋਂ ਜੋ ਉਹਨਾਂ ਨੂੰ ਹਰੀ ਝੰਡੀ ਦੇ ਦਿੱਤੀ ਏ, ਉਸ ਉਮੀਦਵਾਰ ਵੱਲੋਂ ਵੀ ਹੁਣ ਜਿਹੜੇ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਕੌਣ ਹੈ ਉਹ ਉਮੀਦਵਾਰ, ਕਿਹੜੇ ਚਿਹਰੇ ਨੂੰ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਮੁਕਾਬਲੇ ਵਿੱਚ ਆਮ ਆਦਮੀ ਪਾਰਟੀ ਲੈ ਕੇ ਆਈ ਏ? ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀਆਂ ਚਾਰ ਜਿਮਨੀ ਚੋਣਾਂ, ਜਿੱਥੇ ਕਿਸੇ ਸਮੇਂ ਵੀ ਚੋਣ ਕਮਿਸ਼ਨ ਵੱਲੋਂ ਐਲਾਨ ਹੋ ਸਕਦਾ ਹੈ, ਸੋ ਉਹਨਾਂ ਚੋਣਾਂ ਨੂੰ ਲੈ ਕੇ ਚਾਰ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਪਹਿਲਾਂ ਹੀ ਚੋਣ ਇੰਚਾਰਜ ਤੇ ਸਹਿ ਇੰਚਾਰਜ ਲਾਏ ਹੋਏ ਨੇ। ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ ਜੋ ਸੀਟ ਹੈ, ਕਾਂਗਰਸ ਦੇ ਗੜ੍ਹ ਦੀ ਸੀਟ ਮੰਨੀ ਜਾਂਦੀ ਹੈ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਜਿਨ੍ਹਾਂ ਨੇ ਦੋ ਵਾਰ ਲਗਾਤਾਰ ਇਸ ਸੀਟ ਤੇ ਜਿੱਤ ਦਰਜ ਕੀਤੀ ਹੈ ਔਰ ਇਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੋ ਸੰਤੋਖ ਸਿੰਘ ਰੰਧਾਵਾ ਵੀ ਇਸ ਸੀਟ ਤੇ ਜਿਹੜੀ ਚੋਣ ਜਿੱਤਦੇ ਰਹੇ ਨੇ। ਸੋ ਸੁਖਜਿੰਦਰ ਸਿੰਘ ਰੰਧਾਵਾ ਨੂੰ ਹਰਾਉਣ ਲਈ ਹੁਣ ਆਮ ਆਦਮੀ ਪਾਰਟੀ ਵੱਲੋਂ ਇੱਥੇ ਜਿਹੜਾ ਕਿ ਇੱਕ ਵੱਡਾ ਕੈਂਡੀਡੇਟ ਲਿਆ ਕੇ ਖੜ੍ਹਾ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ। ਸੁਖਜਿੰਦਰ ਸਿੰਘ ਰੰਧਾਵਾ ਜੋ ਹੁਣ ਲੋਕ ਸਭਾ ਮੈਂਬਰ ਬਣ ਗਏ ਨੇ, ਉਹਨਾਂ ਦੇ ਪਰਿਵਾਰ ਵੱਲੋਂ ਹੀ ਕੋਈ ਕਾਂਗਰਸ ਪਾਰਟੀ ਜਿਹੜੇ ਕਿ ਚੋਣ ਲੜਾਏਗੀ। ਸੋ ਮੋਹਰਾ ਜਿਹੜਾ ਕਿ ਅੱਗੇ ਚਿਹਰਾ ਸੁਖਜਿੰਦਰ ਸਿੰਘ ਰੰਧਾਵਾ ਦਾ ਹੀ ਹੋਵੇਗਾ। ਪਰਿਵਾਰ ਦਾ ਕੋਈ ਵੀ ਮੈਂਬਰ ਜਿਹੜਾ ਹੋਵੇਗਾ, ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਹੀ ਫੇਸ ਨੂੰ ਜਿਹੜਾ ਵੋਟ ਕਰੇਗਾ, ਉਸ ਉੱਤੇ ਫੇਸ ਤੋਂ ਹੀ ਵੋਟ ਮੰਗੇਗਾ। ਸੁਖਜਿੰਦਰ ਸਿੰਘ ਰੰਧਾਵਾ ਜੋ ਸੰਸਦ ਮੈਂਬਰ ਬਣੇ ਨੇ, ਉਹਨਾਂ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਡੇਰਾ ਬਾਬਾ ਨਾਨਕ ਦੀ ਸੀਟ ਜਿਹੜੀ ਉਹ ਖਾਲੀ ਹੋਈ ਹੈ। ਸੋ ਆਮ ਆਦਮੀ ਪਾਰਟੀ ਹਰ ਹਾਲਤ ਦੇ ਵਿੱਚ ਡੇਰਾ ਬਾਬਾ ਨਾਨਕ ਦੀ ਸੀਟ ਜਿੱਤਣ ਲਈ ਤਰਲੋ ਮੱਛੀ ਹੋਈ ਪਈ ਹੈ, ਕਿਉਂਕਿ ਡੇਰਾ ਬਾਬਾ ਨਾਨਕ ਦੇ ਆਸੇ-ਪਾਸੇ ਦੀਆਂ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਕੋਲ ਨੇ। ਸਿਰਫ ਇੱਕ ਇਹ ਡੇਰਾ ਬਾਬਾ ਨਾਨਕ ਦੀ ਸੀਟ ਨੂੰ ਜਿੱਤਣ ਵਾਸਤੇ ਆਮ ਆਦਮੀ ਪਾਰਟੀ ਦੇ ਪਹਿਲਾ ਹਲਕਾ ਇੰਚਾਰਜ ਉਹ ਵੀ ਰੰਧਾਵਾ, ਗੁਰਦੀਪ ਸਿੰਘ ਰੰਧਾਵਾ ਹੀ ਨੇ, ਜਿਹੜੇ ਕਿ ਉਸ ਟਾਈਮ ਹਾਰ ਗਏ ਨੇ 2022 ਦੇ ਵਿੱਚ। ਹੁਣ ਉਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸੀਟ ਦੇ ਉੱਪਰ ਉਹਨਾਂ ਨੂੰ ਜਿਹੜਾ ਕਿ ਟਿਕਟ ਦਿੱਤੀ ਜਾਵੇ ਔਰ ਉਹ ਚੋਣ ਜਿੱਤ ਕੇ ਵਿਧਾਨ ਸਭਾ ਦੇ ਮੈਂਬਰ ਬਣਨ। ਸੋ ਉਹਨਾਂ ਦੇ ਵੱਲੋਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਵਿਸ਼ਾਲ ਰੈਲੀ ਦੇ ਰੂਪ ਵਿੱਚ ਉਹਨਾਂ ਨੇ ਜਿਹੜਾ ਗਾਰਡਨ ਕੁੰਜਰ ਵਿਖੇ ਇੱਕ ਵੱਡੀ ਮੀਟਿੰਗ ਕੀਤੀ ਹੈ, ਜਿਸ ਵਿੱਚ ਵਿਧਾਨ ਸਭਾ ਦੇ ਜਿਮਨੀ ਚੋਣ ਲਈ ਨਿਯੁਕਤ ਕੀਤੇ ਗਏ ਇੰਚਾਰਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਰੰਧਾਵਾ, ਸਹਿ ਇੰਚਾਰਜ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਧਾਇਕ ਬਟਾਲਾ ਤੇ ਸਾਰੇ ਹਲਕੇ ਦੇ ਸਮੁੱਚੀ ਪਾਰਟੀ ਦੇ ਲੀਡਰਸ਼ਿਪ ਕਾਫਲਿਆਂ ਦੇ ਰੂਪ ਵਿੱਚ ਉੱਥੇ ਰੈਲੀ ਦੇ ਵਿੱਚ ਹਾਜ਼ਰ ਹੋਏ ਨੇ। ਸੋ ਕੈਬਨਿਟ ਮੰਤਰੀ ਧਾਰੀਵਾਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਜਲਦ ਹੀ ਪਾਰਟੀ ਹਾਈ ਕਮਾਨ ਹਲਕਾ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ ਦਾ ਜਿਹੜਾ ਐਲਾਨ ਕਰੇਗੀ। ਸੋ ਵਿਧਾਇਕ ਸ਼ੈਰੀ ਕਲਸੀ ਨੇ ਵੀ ਇਹੀ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ ਵਿੱਚ ਜੋ ਵਾਅਦੇ ਕੀਤੇ ਸਨ, ਉਹਨਾਂ ਨੂੰ ਸਰਕਾਰ ਬਣਦੇ ਪੂਰਾ ਕਰ ਦੇਣ ਨਾਲ ਪੰਜਾਬ ਦੇ ਵੋਟਰਾਂ ਵਿੱਚ ਆਮ ਆਦਮੀ ਪਾਰਟੀ ਤੇ ਭਰੋਸਾ ਕਾਇਮ ਹੈ। ਸੋ ਪੰਜਾਬ ਦੀ ਜਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਜਿਹੜਾ ਕਿ ਬਹੁਤ ਜਲਦੀ ਕਰ ਦਿੱਤਾ ਜਾਵੇਗਾ। ਸੋ ਆਮ ਆਦਮੀ ਪਾਰਟੀ ਚਾਰੇ ਵਿਧਾਨ ਸਭਾ ਸੀਟਾਂ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਰਿਕਾਰਡ ਕਾਇਮ ਕਰੇਗੀ ਔਰ ਪਹਿਲੀ ਵਾਰ ਹੋਵੇਗਾ ਜਿਹੜਾ 2022 ਦੀ ਵਿਧਾਨ ਸਭਾ ਇਲੈਕਸ਼ਨ ਹੈ, ਉਹਦੇ ਵਿੱਚ ਸਭ ਤੋਂ ਵੱਧ ਬਹੁਮਤ ਆਮ ਆਦਮੀ ਪਾਰਟੀ ਕੋਲ ਹੋਵੇਗਾ, ਜੋ ਕਿ ਅਜੇ ਤੱਕ ਕੋਈ ਰਿਕਾਰਡ ਨਹੀਂ। ਸਿਰਫ ਅਕਾਲੀਆਂ ਕੋਲ 95 ਸੀਟਾਂ ਦਾ ਰਿਕਾਰਡ ਹੈ। ਸੋ 96 ਸੀਟਾਂ ਹੁਣ ਹੋ ਜਾਣਗੀਆਂ, ਚਾਰੇ ਦੇ ਚਾਰੇ ਸੀਟਾਂ ਜਿਹੜੀਆਂ ਨੇ ਇਹ ਜਿਮਨੀ ਚੋਣਾਂ ਜਿੱਤਾਂਗੇ ਤੇ 96 ਐਮਐਲਏ ਹੋਣਗੇ ਆਮ ਆਦਮੀ ਪਾਰਟੀ ਦੇ ਔਰ ਇੱਕ ਰਿਕਾਰਡ ਹੋਵੇਗਾ 1947 ਤੋਂ ਲੈ ਕੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ। ਸੋ ਬਟਾਲਾ ਦੇ ਜਿਹੜੇ ਵਿਧਾਇਕ ਨੇ ਅਮਨ ਸ਼ੇਰ ਸਿੰਘ ਕਲਸੀ, ਉਹ ਸਹਿ ਇੰਚਾਰਜ ਨੇ ਔਰ ਲਗਾਤਾਰ ਉਸ ਹਲਕੇ ਦੇ ਵਿੱਚ ਵਿਚਰ ਰਹੇ ਨੇ ਔਰ ਕੁਲਦੀਪ ਸਿੰਘ ਧਾਲੀਵਾਲ ਜੋ ਕੈਬਨਿਟ ਮੰਤਰੀ ਨੇ, ਉਹ ਵੀ ਉਸ ਹਲਕੇ ਦੇ ਵਿੱਚ ਵਿਚਰ ਰਹੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਹਲਕਾ ਇੰਚਾਰਜ ਨੇ ਗੁਰਦੀਪ ਸਿੰਘ ਧਾਲੀਵਾਲ, ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹ ਸੀਟ ਅਸੀਂ ਜਿੱਤ ਕੇ ਸੀਐਮ ਭਗਵੰਤ ਮਾਨ ਦੀ ਝੋਲੀ ਵਿੱਚ ਪਾਵਾਂਗੇ ਔਰ ਸੀਐਮ ਭਗਵੰਤ ਮਾਨ ਜੋ ਕਿ ਫਿਕਰ ਛੱਡ ਦੇਣ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਦਾ, ਇਹ ਜਿਮਨੀ ਚੋਣ ਜਿਹੜੀ ਜਿੱਤੀ ਵੀ ਪਈ ਹੈ।